ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ Padda family vlog and cooking ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ, ਬੱਚਿਆਂ ਨੂੰ ਪਸੰਦ ਆਉਣ ਵਾਲੀ ਮੈਗੀ ਬਣਾਵਾਂਗੇ, ਉਹ ਵੀ ਬਣਾਵਾਂਗੇ ਪਾਲਕ ਵਾਲੀ ਮੈਗੀ। ਪਾਲਕ ਵਾਲੀ ਮੈਗੀ ਬਣਾਉਣ ਵਾਸਤੇ ਆਪਾਂ ਥੋੜੀ ਜਿਹੀ ਪਾਲਕ ਲੈ ਲਈ ਹੈ ਤੇ ਇਹਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਇਹਨੂੰ ਆਪਾਂ ਬਰੀਕ ਕੱਟ ਲੈਣਾ ਹੁਣ। ਤੇ ਇਹਨੂੰ ਆਪਾਂ ਬਰੀਕ ਕੱਟ ਲੈਂਦੇ ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਤੇਲ ਪਾ ਦਿੰਨੇ ਆ। ਮੈਂ ਰਿਫਾਈਂਡ ਤੇਲ ਪਾਤਾ ਕਿਉਂਕਿ ਇਹਦੇ ਵਿੱਚ ਆਪਾਂ ਹੁਣ ਪਿਆਜ਼ ਭੁੰਨਣਾ। ਇਹ ਮੈਂ ਇੱਕ ਛੋਟੇ ਸਾਈਜ਼ ਦਾ ਪਿਆਜ਼ ਲਿਆ ਸੀ, ਬਰੀਕ ਕੱਟ ਲਿਆ। ਇੱਕ ਹਰੀ ਮਿਰਚ ਲਈ ਸੀ, ਉਹ ਵੀ ਬਰੀਕ ਕੱਟ ਲਈ। ਬਾਕੀ ਤੁਸੀਂ ਮਿਰਚ ਆਪਣੇ ਅਕੋਰਡਿੰਗ ਪਾ ਸਕਦੇ ਹੋ। ਇਹਨਾਂ ਨੂੰ ਹਲਕਾ ਜਿਹਾ ਆਪਾਂ ਭੁੰਨ ਲੈਂਦੇ ਹਾਂ ਪਿਆਜ਼ ਨੂੰ। ਪਿਆਜ਼ ਦੇਖੋ ਆਪਣਾ ਗੋਲਡਨ ਹੋ ਚੁੱਕਾ ਤੇ ਇਹਦੇ ਵਿੱਚ ਹੁਣ ਆਪਾਂ ਪਾ ਦਿੰਦੇ ਹਾਂ ਕੱਟੀ ਹੋਈ ਪਾਲਕ। ਹੁਣ ਇਹਦੇ ਵਿੱਚ ਆਪਾਂ ਪਾ ਦੇਣੇ ਸਵਾਦ ਅਨੁਸਾਰ ਲੂਣ। ਲੂਣ ਤੁਸੀਂ ਹਿਸਾਬ ਨਾਲ ਪਾਉਣਾ। ਬਾਕੀ ਪਾਲਕ ਜੇ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। 2 ਮਿੰਟ ਆਪਾਂ ਪਾਲਕ ਨੂੰ ਪਿਆਜ਼ ਨਾਲ ਭੁੰਨ ਲਿਆ ਤੇ ਹੁਣ ਇਹਦੇ ਵਿੱਚ ਆਪਾਂ 2 ਕੱਪ ਪਾਣੀ ਪਾ ਦਿੰਨੇ ਆ। 2 ਕੱਪ ਆਪਾਂ ਪਾਣੀ ਪਾਤਾ ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਮੈਗੀ ਮਸਾਲਾ ਹੈ ਉਹ ਪਾ ਦਿੰਨੇ ਆ। ਤੇ ਲਓ ਜੀ, ਆਪਾਂ ਮੈਗੀ ਮਸਾਲਾ ਪਾਤਾ। ਪਹਿਲਾਂ ਇਹਨੂੰ ਪਾਣੀ ਨੂੰ ਥੋੜਾ ਜਿਹਾ ਇੱਕ ਉਬਾਲ ਆਉਣ ਦਿੰਨੇ ਆ। ਜਦੋਂ ਉਬਾਲ ਆ ਗਿਆ ਤੇ ਫਿਰ ਇਹਦੇ ਵਿੱਚ ਆਪਾਂ ਮੈਗੀ ਪਾ ਦਾਂਗੇ। ਮਿਲਾ ਦੇਣੇ ਇਹਨਾਂ ਚੀਜ਼ਾਂ ਨੂੰ ਤੇ ਢੱਕਣ ਇਹਦੇ ਉੱਪਰ ਦੇ ਦਿੰਨੇ ਆਪਾਂ। ਹੁਣ ਚੈੱਕ ਕਰਦੇ ਆ, ਪਾਣੀ ਦੇਖੋ ਗਰਮ ਹੋਣਾ ਸਟਾਰਟ ਹੋ ਚੁੱਕਾ ਹੈ ਤੇ ਹੁਣ ਇਹਦੇ ਵਿੱਚ ਆਪਾਂ ਮੈਗੀ ਪਾ ਦਿੰਨੇ ਆ। ਜੇਕਰ ਤੁਹਾਡੇ ਵੀ ਬੱਚੇ ਪਾਲਕ ਨਹੀਂ ਖਾਂਦੇ, ਤੁਸੀਂ ਇਸ ਤਰ੍ਹਾਂ ਉਹਨਾਂ ਨੂੰ ਮੈਗੀ ਬਣਾ ਕੇ ਦੇ ਸਕਦੇ ਹੋ, ਜਿਸ ਨਾਲ ਬੱਚੇ ਜਿਹੜੇ ਕੀ ਨੇ ਪਾਲਕ ਵੀ ਖਾ ਲੈਣਗੇ ਨਾਲ ਹੀ। ਹਾਂਜੀ, ਜੇਕਰ recipe ਵਧੀਆ ਲੱਗੇਗੀ ਤਾਂ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ recipe ਕਿਸ ਤਰ੍ਹਾਂ ਦੀ ਲੱਗੀ। ਤੇ ਇਸ ਨੂੰ ਆਪਾਂ ਢੱਕਣ ਦੇ ਨਾਲ ਕਵਰ ਕਰ ਦਿੰਨੇ ਆ। ਮੈਗੀ 'ਚ ਉਬਾਲ ਆ ਰਿਹਾ, ਇਹਨੂੰ ਆਪਾਂ ਇੱਕ ਵਾਰੀ ਮਿਕਸ ਕਰ ਦਿੰਨੇ ਆ।
ਗੈਸ ਦੀ ਫਲੇਮ ਮੈਂ ਥੋੜੀ ਜਿਹੀ ਘੱਟ ਕਰ ਦੇਣ ਲੱਗੀ ਹਾਂ। ਹੁਣ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਆਪਣੀ ਮੈਗੀ ਜਿਹੜੀ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੀ, ਇਹਦੇ ਵਿੱਚੋਂ ਪਾਣੀ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ। ਤੇ ਲਓ ਜੀ, ਆਪਾਂ ਚੈੱਕ ਕਰਦੇ ਹਾਂ, ਮੈਗੀ ਬਣ ਚੁੱਕੀ ਹੈ। ਤੇ ਆਪਾਂ ਹੁਣ ਗੈਸ ਨੂੰ ਬੰਦ ਕਰ ਦਿੰਦੇ ਆ ਤੇ ਢੱਕਣ ਦੇ ਨਾਲ 2 ਮਿੰਟ ਕਵਰ ਕਰ ਦਾਂਗੇ। ਜਿਹੜਾ ਇਹਦੇ ਵਿੱਚ ਹਲਕਾ ਫੁਲਕਾ ਪਾਣੀ ਹੋਏਗਾ, ਉਹ ਵੀ ਸੁੱਕ ਜਾਏਗਾ। ਤੇ ਇਹਨੂੰ ਆਪਾਂ ਢੱਕਣ ਦੇ ਨਾਲ ਕਵਰ ਕਰਨ ਤੋਂ ਬਾਅਦ ਵਿੱਚ ਵਿੱਚ ਹਿਲਾਇਆ ਵੀ ਸੀ, ਹਿਲਾਉਣਾ ਬਹੁਤ ਜ਼ਰੂਰੀ ਹੈ। ਤੇ ਹੁਣ ਆਪਾਂ ਗੈਸ ਨੂੰ ਕਰ ਦਿੰਦੇ ਬੰਦ, 2-3 ਮਿੰਟ ਇਦਾਂ ਹੀ ਰਹਿਣ ਦਿੰਦੇ ਆ। ਤੇ ਲਓ ਜੀ, ਆਪਣੀ ਪਾਲਕ ਵਾਲੀ ਮੈਗੀ ਬਣ ਕੇ ਤਿਆਰ ਹੈ। ਜੇਕਰ ਵੀਡੀਓ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ recipe ਕਿਸ ਤਰ੍ਹਾਂ ਦੀ ਲੱਗੀ। ਤੇ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।